ਮਾਨਸਾ ਪੀਵੀ ਇਕੱਤੀ ਨੰਬਰ ਹੈ ਬਾਈ। ਠੀਕ ਹੈ, ਦੂਜੇ ਨਾਂ ਹੈਗਾ।
ਠੀਕ ਹੈ।
ਟਰੈਕਟਰ ਇੰਜਨ ਗੇਅਰ ਦਾ ਫੁੱਲ ਚੰਗਾ ਹੈ।
ਤੇ ਸਿਰਫ ਸੱਤ ਸੌ ਘੰਟਾ ਟਰੈਕਟਰ ਇਹ ਮਿੱਤਰੋ ਚੱਲਿਆ ਵਾ। ਤੇਈ ਮਾਡਲ ਆ, ਛੇਵੇਂ ਮਹੀਨੇ ਚ ਆਇਆ ਤੇ ਮਾਨਤਾਨ ਇਹਦੇ ਚੋਂ ਵੀ ਪਚਵੰਜਾ ਹਜ਼ਾਰ ਰੁਪਇਆ ਹੋ ਗਿਆ। ਤੇ ਜਿਵੇਂ ਕਹਦੀ ਹੁਣ ਪੜਾਕੇ ਪਾਉਣ ਲੱਗ ਗਿਆ ਮੰਗਲ ਵੀ, ਤੇ ਨਾਲ ਉਹ ਪਚੱਤਰ ਦਾ ਲੈ ਜਾਓ, ਮਾਨਸਾ ਦਾ ਨੰਬਰ ਆ, ਪੰਜਾਹ ਹਜ਼ਾਰ ਮਾਨਤਾਨ ਹੋ ਜੂ ਹਾਲੈਂਡ ਦੇ ਵਿੱਚੋਂ।
ਆਪਾਂ ਪਾਇਆ ਕਰਾਂਗੇ ਪੜਾਕੇ, ਹੁਣ ਤੁਸੀਂ ਸੁਭਾਅ ਪਾਤਾ।
ਦੋ ਹਜ਼ਾਰ ਇੱਕ ਮਾਡਲ, ਕਿਰਲੋਸਕਰ ਇੰਜਨ, ਸਵਰਾਜ ਅੱਠ ਸੌ ਪਚਵੰਜਾ ਖੜਾ। ਪਚਵੰਜਾ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਪਚਵੰਜਾ ਹਜ਼ਾਰ ਉੱਡ ਗਿਆ ਇਧਰਲੇ ਪਾਸੇ।
ਕੋਈ ਗੱਲ ਨਹੀਂ, ਤੂੰ ਕਹੇ ਤਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਦੇ ਵਿੱਚ ਮਾਨ ਟਰੈਕਟਰ ਸੇਲ ਵਾਲੇ ਵੀਰਾਂ ਕੋਲ, ਨਾਲ ਆਪਣੇ ਬਾਈ ਮੰਗਲ। ਹੋਰ ਮੰਗਲ, ਹਾਲ ਚਾਲ ਕਿਵੇਂ ਬਾਈ?
ਕੀ ਹਾਲ ਆ ਬਾਈ? ਵਧੀਆ, ਠੀਕ ਹੋ? ਚੜ੍ਹਦੀ ਕਲਾ।
ਪੂਰੇ ਵਧੀਆ।
ਹਾਂਜੀ ਹਾਂਜੀ ਬਾਈ, ਕੋਈ ਗੱਲ ਨਹੀਂ ਬਾਈ।
ਪੁਰਾਣਾ ਕੱਢ ਲੇਗਾ ਕਿਸਾਨ ਵੀਰਾਂ ਦਾ ਲੋਨ ਵਗੈਰਾ?
ਲੋਨ ਵਗੈਰਾ ਦੀ ਸੁਵਿਧਾ ਫੁੱਲ ਆ ਬਾਈ।
ਲੋਨ ਵੀ ਕਰਾ ਦੂ ਤੁਹਾਡਾ, ਪੁਰਾਣਾ ਟਰੈਕਟਰ ਵੀ ਕੱਟ ਲੂ।
ਹਾਂ
ਤੇ ਟਰੈਕਟਰ ਹੁੰਦੇ ਆ ਬਾਈ ਕੋਲ ਚੰਗੇ ਸਾਰੇ ਲਗਭਗ। ਤੇ ਟਰੈਕਟਰ ਇਧਰਲੇ ਪਾਸੇ ਅਰਜਨ ਖੜਾ ਤੇ ਵੀਡੀਓ ਜਿਵੇਂ ਕਹਦੀ ਅਸੀਂ ਗੱਲਾਂ ਹੁਣ ਘੱਟ ਆ ਤੇ ਇਧਰਲੇ ਪਾਸੇ ਟਰੈਕਟਰ ਤੋਂ ਲੱਗਦੇ ਆ ਨਾ ਮੰਗਲ।
ਹਾਂਜੀ ਬਾਈ,
ਇਹ ਦੱਸੀ ਕਿੰਨਾ ਮਾਡਲ ਆ? ਪੰਜ ਸੌ ਪਚਵੰਜਾ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਮਾਨਸਾ ਨੰਬਰ ਹੈ, ਫਸਟ ਪਾਰਟੀ ਦਾ, ਪਹਿਲੇ ਨਾਂ ਦੀ ਟਰੈਕਟਰ ਹੈਗਾ, ਮਾਨਸਾ ਨੰਬਰ ਹੈ
ਅਠਾਰਾਂ ਮਾਡਲ ਆ, ਅਪੋਲੋ ਦੇ ਟਾਇਰਾਂ 'ਚ ਆ। ਅੱਛਾ, ਪਹਿਲੇ ਨਾਲ ਹੀ ਖੜਾ ਇਹ, ਠੀਕ ਹੈ। ਮਾਨਸਾ ਦਾ ਨੰਬਰ ਆ, ਅਠਾਰਾਂ ਮਾਡਲ ਆ, ਪਹਿਲੇ ਨਾਂ ਗਾ ਅਰਜਨ ਟਰੈਕਟਰ ਮਿੱਤਰੋ। ਇਹ ਟਰੈਕਟਰ ਪਿਆ ਪੂਰਾ ਚੰਗਾ, ਪੰਦਰਾਂ ਨੌ ਅਠਾਈ ਦੇ ਟਾਇਰ ਲੱਗੇ ਪਿਆ, ਪਾਵਰ ਸਟੀਅਰਿੰਗ ਆ ਤੇ ਨੰਬਰ ਪੰਜਾਬ ਹੀ ਆ।
ਆ, ਪੰਜ ਸੌ ਪਚਵੰਜਾ ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਦੇ ਵਿੱਚ ਆ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ। ਇਧਰਲੇ ਪਾਸੇ ਮੰਗਲ ਦੀ ਕਿੰਨੇ ਦਾ ਛੱਡ ਦੇਗਾ ਇਹ?
ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਯਾਰ।
ਸਾਢੇ ਚਾਰ ਲੱਖ ਦਾ ਟਰੈਕਟਰ ਲੈ ਜਿਓ।
ਠੀਕ ਹੈ, ਬਾਕੀ ਕੋਈ ਤੇਰੀ ਵੀਡੀਓ ਦੇਖ ਕੇ ਆਉਂਦਾ, ਆਪਾਂ ਫੁੱਲ ਮਾਨਤਾਨ ਕਰਕੇ ਤੋਰਾਂਗੇ, ਇਹ ਨਹੀਂ ਹੈਗਾ ਸਤਨਾਮ।
ਹਾਂ, ਅੱਛਾ, ਲਕੀਰ ਇੱਥੇ ਖਿੱਚੀ ਨਹੀਂ, ਠੀਕ ਹੈ।
ਹਾਂ ਨਾ, ਲਕੀਰ ਖਿੱਚੀ ਨਹੀਂ।
ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਨੰਬਰ ਹਰਿਆਣਾ ਗਾ, ਐਨਓਸੀ ਮਿਲੂਗੀ।
ਇਹ ਅਠਾਰਾਂ ਮਾਡਲ ਹੀ ਆ ਗਿਆ, ਠੀਕ ਹੈ। ਐਨਓਸੀ ਮਿਲੂਗੀ, ਐਚ ਆਰ ਨੰਬਰ ਦੇ ਵਿੱਚ ਆ। ਇੰਜਣ ਤੇ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਓਕੇ ਆ ਵੀਰੇ, ਹਲਕੀ ਫੁਲਕੀ ਟੱਚਿੰਗ ਹੈਗੀ ਆ।
ਠੀਕ ਹੈ, ਹਲਕੀ ਫੁਲਕੀ ਟੱਚਿੰਗ ਹੈਗੀ ਆ ਤੇ ਟਾਇਰ ਇਹਦੇ ਹੈਗੇ ਆ B K T ਦੇ, B K T ਕਮਾਂਡਰ ਟਾਇਰ ਆ, ਚੌਕੜਾ ਲੱਗਿਆ B K T ਦਾ।
ਹਾਂ, ਬੀਕੇਟੀ ਦੇ ਚਾਰੇ ਚਾਰੇ ਬੀਕੇਟੀ ਦੇ।
ਟਰੈਕਟਰ ਪਿਆ ਪੂਰਾ ਚੰਗਾ, ਐਚ ਆਰ ਨੰਬਰ ਦੇ ਵਿੱਚ ਆ ਤੇ ਸਾਢੇ ਛੇ ਲੱਖ ਰੁਪਿਆ, ਸਾਢੇ ਪੰਜ ਸਾਢੇ ਪੰਜ ਲੱਖ ਰੁਪਿਆ ਡਿਮਾਂਡ ਆ।
ਸਾਢੇ ਪੰਜ ਲੱਖ ਰੁਪਏ,
ਕਿੰਨੇ ਦਾ ਹੋ ਜੂ?
ਇਹ ਪੰਜ ਲੱਖ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੇਂਗੇ ਯਾਰ।
ਸਵਾ ਪੰਜ ਲੱਖ ਦਾ ਲੈ ਕੇ ਜਾਇਓ ਯਾਰ, ਪੱਚੀ ਹਜ਼ਾਰ ਮਾਨਤਾਨ ਇਹ ਤੋਂ ਹੋ ਜੂ। ਤੇ ਹੁਣ ਤੁਹਾਨੂੰ ਤੋਹਫਾ ਦਿਖਾ ਦਈਏ ਇੱਕ। ਸਵਰਾਜ ਖੜਾ ਇੱਧਰ ਨੌ ਸੌ ਉਣੱਤਰ ਸੱਤਰ ਐਚ ਪੀ ਵਾਲਾ, ਫੋਰ ਵੀਲ ਡਰਾਈਵ ਦੇ ਵਿੱਚ ਆ। ਤੇ ਜੇ ਘੰਟਿਆਂ ਦੀ ਗੱਲ ਕਰੀਏ ਯਾਰ, ਸਿਰਫ ਤੇ ਸਿਰਫ ਸੱਤ ਸੌ ਘੰਟਾ ਟਰੈਕਟਰ ਇਹ ਮਿੱਤਰੋ ਚੱਲਿਆ ਵਾ। ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਤੇਈ ਛੇਵੇਂ ਮਹੀਨੇ ਦਾ
ਤੇਈ ਮਾਡਲ ਆ, ਛੇਵੇਂ ਮਹੀਨੇ ਚ ਆਇਆ ਤੇ ਟਰੈਕਟਰ ਪਿਆ ਪੂਰਾ ਚੰਗਾ। ਜੇ ਕੋਈ ਵੀਰ ਏਜੰਸੀ ਨੂੰ ਜਾਂਦਾ ਯਾਰ, ਆਹ ਟਰੈਕਟਰ ਲੈ ਜੇ, ਨੰਬਰ ਵੀ ਪੰਜਾਬ ਆ ਤੇ ਅਸੈਸਰੀ ਸਾਰੀ ਸਾਨੂੰ ਨਾਲ ਮਿਲ ਹੀ ਜਾਣੀ ਆ।
ਮਿਲ ਜੂਗੀ।
ਤੇ ਇਹਦੀ ਡਿਮਾਂਡ ਕਰੀ ਆ ਇਧਰ ਪਾਸੇ ਬਾਈ ਮੰਗਲ ਨੇ ਦਸ ਲੱਖ ਤੇ ਪੱਚੀ ਹਜ਼ਾਰ ਰੁਪਿਆ। ਕਿੰਨੇ ਦਾ ਛੱਡ ਦੇਗਾ ਇਹ?
ਕਿੰਨੇ ਦਾ ਦੇ ਦਈਏ?
ਇਹ ਚ ਤਾਂ ਪੜਾਕਾ ਪਾ ਦੇ ਸਮਾਰ ਕੇ ਜੇ ਹੁਣ।
ਪੜਾਕਾ ਜਿਹਾ ਪਾ ਦਈਏ, ਪੱਕੀ ਗੱਲ ਹੈ।
ਹੂੰ, ਪੱਕੀ ਗੱਲ ਆ ਜਮਾ।
ਆਪਾਂ ਇੱਕੋ ਹੀ ਰੇਟ ਯਾਰ, ਇਹ ਨੌ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦੇ।
ਨੌ ਲੱਖ ਅੱਸੀ ਕਹਿੰਦਾ ਯਾਰ, ਨੌ ਸੱਤਰ ਦਾ ਲੈ ਕੇ ਜਾਇਓ, ਪਚਵੰਜਾ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਕੋਈ ਗੱਲ ਨਹੀਂ, ਤੂੰ ਕਹੇ ਤਾਂ ਕੋਈ ਗੱਲ ਨਹੀਂ।
ਪਚਵੰਜਾ ਹਜ਼ਾਰ ਉੱਡ ਗਿਆ ਇਧਰਲੇ ਪਾਸੇ, ਜਿੱਡਾ ਵੱਡਾ ਟਰੈਕਟਰ ਉੱਡਾ ਡਿਸਕਾਊਂਟ। ਇਧਰਲੇ ਪਾਸੇ ਆ ਗਿਆ ਜੀ ਚੌਦਾਂ ਮਾਡਲ ਹਾਲੈਂਡ ਛੱਤੀ ਦੀ ਸੁਪਰ।
ਕਰੀਪਰ ਗੇਅਰ ਦੇ ਵਿੱਚ ਆ, ਪੰਜਾਹ ਐਚਪੀ ਦੇ ਵਿੱਚ ਆ, ਅਗਲੇ ਟਾਇਰ ਲੱਗਿਆ ਜਹਾਜੀ ਤੇ ਬੈਕ ਟਾਇਰ ਹੈਗੇ ਆ ਜੀ ਗੁੱਡੀਅਰ ਦੇ। ਨੰਬਰ ਕਿੱਥੋਂ ਦਾ?
ਇਹ ਵੀ ਜਮਾ ਨਵੇਂ, ਮਾਨਸਾ ਪੀਵੀ ਇਕੱਤੀ ਨੰਬਰ ਆ ਬਾਈ। ਠੀਕ ਹੈ, ਦੂਜੇ ਨਾਂ ਗਾ।
ਠੀਕ ਹੈ,
ਟਰੈਕਟਰ ਇੰਜਨ ਗੇਅਰ ਦਾ ਫੁੱਲ ਚੰਗਾ ਹੈ। ਠੀਕ ਹੈ, ਕਨੋਪੀ ਕਨੂਪੀ ਵਗੈਰਾ ਲੱਗੀ ਹੈਗੀ।
ਠੀਕ ਹੈ। ਕਨੋਪੀ ਲੱਗੀ ਵੀ ਆ, ਇੰਜਨ ਗੇਅਰ ਦਾ ਪਿਆ ਪੂਰਾ ਚੰਗਾ।
ਠੀਕ ਹੈ,
ਸਪੀਡ ਆ ਗਿਆ ਹੈ ਤਿੰਨ ਸਪੀਡ।
ਹੁਣ ਤੁਸੀਂ ਐਂ ਦੱਸ ਵੀ ਹੁਣ ਤੈਨੂੰ ਵੀ ਇਹਦੇ ਬਾਰੇ ਸਤਨਾਮ ਫੁੱਲ ਜਾਣਕਾਰੀ ਹੈ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ, ਤੁਸੀਂ ਵੀ ਵੇਚਦੇ ਹੋ। ਠੀਕ ਹੈ, ਕਿੰਨੇ ਪੈਸੇ ਦਾ ਦਿੰਦੇ ਹੋ ਤੁਸੀਂ ਚੌਦਾਂ ਮਾਡਲ?
ਚੌਦਾਂ ਮਾਡਲ ਯਾਰ, ਹੁਣ ਤੈਨੂੰ ਕੀ ਦੱਸਾਂ, ਤੂੰ ਮੰਗੀ ਕਿੰਨੇ ਬੈਠਾ ਮਤਲਬ ਮੈਨੂੰ ਇਹ ਦਿਖਾ ਇਧਰਲੇ ਪਾਸੇ।
ਸਵਾ ਚਾਰ ਲੱਖ ਰੁਪਈਆ।
ਸਵਾ ਚਾਰ ਲੱਖ। ਹੁਣ ਚਾਰ ਲੱਖ ਦੇ ਮੂਹਰੇ ਤੀਆ ਲਾ ਦੇ, ਪੀਵੀ ਨੰਬਰ ਹੈ, ਕਿੰਨੇ ਦਾ ਦੇਂਗਾ ਹੁਣ ਤੂੰ ਇਹਦਾ?
ਕਿੰਨੇ ਦਾ ਦੇ ਦਈਏ ਇਹਦੇ?
ਹੈ ਮੂਹਰੇ ਤੀਆ ਲਾ ਦੇ, ਤੈਨੂੰ ਦੱਸਤਾ ਹੈ।
ਨਾ ਲਾ ਦਾਂਗੇ ਤੀਆ ਤਾਂ। ਤੂੰ ਦੱਸ ਤੁਸੀਂ ਕਿੰਨੇ ਦਾ ਵੇਚਦੇ ਹੋ?
ਤਿੰਨ ਅੱਸੀ ਉੱਸੀ ਤੱਕ ਜਾਂਦਾ ਹੈਗਾ।
ਆਪਾਂ ਤਿੰਨ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਸੱਤਰ ਦਾ ਟਰੈਕਟਰ ਲੈ ਜਾਓ।
ਇੰਜਨ ਗੇਅਰ ਦਾ ਓਕੇ, ਮੂਰਲੇ ਟਾਇਰ ਨੌ ਸੋਲਾਂ ਦੇ ਵੱਡੇ, ਮਗਰਲੇ ਟਾਇਰ ਜਮਾਂ ਨਵੇਂ। ਠੀਕ ਹੈ, ਤਿੰਨ ਲੱਖ ਸੱਤਰ ਹਜ਼ਾਰ ਦਾ ਮਾਨਸਾ ਨੰਬਰ ਟਰੈਕਟਰ ਆਪਾਂ ਦੇ ਦਾਂਗੇ, ਸਾਰਾ ਓਰੀਜਨਲ।
ਠੀਕ ਹੈ, ਤਿੰਨ ਲੱਖ ਸੱਤਰ ਹਜ਼ਾਰ ਦਾ ਸਾਰਾ ਓਰੀਜਨਲ ਟਰੈਕਟਰ ਮਿੱਤਰੋ ਲੈ ਜਾਓ ਤੇ ਮਾਨਤਾਨ ਇਹਦੇ ਚੋਂ ਵੀ ਪਚਵੰਜਾ ਹਜ਼ਾਰ ਰੁਪਇਆ ਹੋ ਗਿਆ। ਤੇ ਜਿਵੇਂ ਕਹਦੀ ਹੁਣ ਪੜਾਕੇ ਪਾਉਣ ਲੱਗ ਗਿਆ ਮੰਗਲ ਵੀ ਤੇ ਨਾਲ।
ਆਪਾਂ ਪਾਇਆ ਕਰਾਂਗੇ ਪੜਾਕੇ, ਹੁਣ ਤੁਸੀਂ ਸੁਭਾਅ ਪਾਤਾ।
ਠੀਕ ਹੈ, ਸੁਭਾਅ ਪਤਾ। ਤੇ ਇਧਰਲੇ ਪਾਸੇ ਸੋਨਾਲੀਕਾ ਆ ਗਿਆ ਸੱਤ ਸੌ ਤੀਹ ਸਤਾਰਾਂ ਮਾਡਲ, ਇਹਦੇ ਬਾਰੇ ਪਾਈ ਚੱਲਣਾ।
ਇਹ ਟਰੈਕਟਰ ਸਾਰਾ ਓਰੀਜਨਲ ਆ ਬਾਈ, ਇਹ ਵੀ ਮਾਨਸਾ ਨੰਬਰ ਹੈ।
ਨੰਬਰ ਨੰਬਰ ਮਾਨਸਾ ਦਾ ਨੰਬਰ ਆ ਪੀਬੀ ਇਕੱਤੀ ਮਿੱਤਰੋ। ਤੇ ਟਾਇਰ ਟੂਰ ਇਹਦੇ ਚੰਗੇ ਪਏ ਆ ਚਾਰੇ।
ਟਾਇਰ ਇਹਦੇ ਨਵੇਂ ਆ ਬਾਈ ਚਾਰੇ, ਫਸਟ ਪਾਰਟੀ ਦਾ ਟਰੈਕਟਰ ਹੈ ਪੂਰਾ।
ਅੱਛਾ, ਪਹਿਲੇ ਨਾ ਹੀ ਆ ਟਰੈਕਟਰ।
ਹਾਂ,
ਦੋ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਮੰਗਲ, ਕਿੰਨੇ ਦਾ ਹੋ ਜੂ ਇਹ?
ਇਹ ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਪੈਂਹਠ ਹਜ਼ਾਰ ਦਾ ਲੈ ਜੇ ਉਹ ਮਿੱਤਰੋ, ਦੋ ਸੱਠ ਦਾ ਲੈ ਕੇ ਜਾਇਓ ਯਾਰ। ਪੰਜ ਤਾਂ ਅਸੀਂ ਚੱਕ ਹੀ ਦਿੰਨਾ, ਤੁਹਾਨੂੰ ਪਤਾ ਤੁਰੇ ਜਾਂਦੇ ਨੇ ਹਨਾ।
ਹੂੰ
ਤੇ ਅੰਦਰ ਵੀ ਟਰੈਕਟਰ ਲਾਈ ਖੜਾ। ਇੱਧਰ ਤਾਂ ਟਰੈਕਟਰ ਮੈਨੂੰ ਲੱਗਦਾ ਇੱਧਰ ਮਿੱਡਾ ਜਾ।
ਟਰੈਕਟਰ ਬਾਈ, ਟਰੈਕਟਰ ਇਹਦਾ ਕੁਝ ਵੀ ਨਹੀਂ ਸਤਨਾਮ, ਇਹ ਤਾਂ ਇੱਕ ਟ੍ਰੇਲਰ ਹੈ, ਟ੍ਰੇਲਰ ਦੇਣਾ ਅੱਜ ਆਪਾਂ ਤੈਨੂੰ।
ਹਾਂ, ਅੱਛਾ, ਹੋਰ ਵੀ ਹੈਗੇ ਆ, ਟ੍ਰੇਲਰ ਆ ਇਹ।
ਹਾਂ, ਇਦੋਂ ਬਾਅਦ ਫਿਰ ਤੈਨੂੰ ਲਿਜਾਣਾਂਗੇ ਗੁਫਾ 'ਚ ਜਦੇ ਆਪਣਾ ਸਬੱਬ ਮਿਲਿਆ ਨਾ।
ਠੀਕ ਹੈ, ਗੁਫਾ 'ਚ ਪਹੁੰਚਾਂਗੇ ਇਹਦੇ ਕੋਲ ਆਪਾਂ।
ਹਾਂ,
ਤੇ ਆਹ ਟਰੈਕਟਰ ਵੀ ਤੂੰ ਤਾਂ ਉਹ ਲਾਈ ਬੈਠਾ ਜਿਹੜਾ ਮੰਡੀ ਤੇ ਟਾਮਾ ਟਾਮਾ ਜੀ ਖੜਾ ਹੁੰਦਾ, ਪਚਵੰਜਾ ਸੌ ਹਾਲੈਂਡ ਤਿੰਨ ਸਪੀਡ।
ਟਾਵਾਂ ਟਾਵਾਂ ਜਾਂਦਾ। ਇਹ ਤੇਰਾਂ ਮਾਡਲ ਹੈ, ਮਾਨਸਾ ਨੰਬਰ ਹੈ, ਫਸਟ ਪਾਰਟੀ ਦਾ।
ਠੀਕ ਹੈ, ਠੀਕ ਹੈ, ਪਹਿਲੇ ਨਾਮ ਨੰਬਰ ਹੈਗਾ ਮਾਨਸਾ ਦਾ, ਤਿੰਨ ਸਪੀਡ ਦੇ ਵਿੱਚ ਆਗਾ ਟਰੈਕਟਰ ਮਿੱਤਰੋ।
ਠੀਕ ਹੈ, ਪੀਬੀ ਇਕੱਤੀ ਬਾਈ, ਥ੍ਰੀ ਸਪੀਡ 'ਚ।
ਟਰੈਕਟਰ ਪਿਆ ਪੂਰਾ ਚੰਗਾ, ਤੇਰਾਂ ਮਾਡਲ ਆ, ਪਹਿਲੇ ਨਾਮ ਆ।
ਹਾਂ, ਇਹਦੇ ਟਾਇਰ ਮੂਰਲੇ ਨਾਲ, ਇਹਦੇ ਮੂਰਲੇ ਟਾਇਰ ਹਜੇ ਬਾਈ ਨਾਲ ਦੇ ਆ, ਦੁਬਾਰੇ ਦੇ ਘੱਟ ਹੈ।
ਠੀਕ ਹੈ, ਠੀਕ ਹੈ, ਦੁਬਾਰੇ ਦੇ ਥੋੜੇ ਜਿਹੇ ਘੱਟ ਆ।
ਹਾਂ, ਠੀਕ ਹੈ ਜੀ।
ਤੇ ਡਿਮਾਂਡ ਇਹਦੀ ਲਿਖੀ ਆ ਇਧਰਲੇ ਪਾਸੇ ਤੂੰ ਤਿੰਨ ਲੱਖ ਪੱਚੀ, ਸਵਾ ਤਿੰਨ ਲੱਖ ਰੁਪਇਆ, ਕਿੰਨੇ ਦਾ ਹੋ ਜੂ?
ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਕਿੰਨੇ ਦਾ ਦੇ ਦਈਏ?
ਹੁਣ ਪੂਰੇ ਤੋਂ ਥੱਲੇ ਆ ਜਾ ਬਸ।
ਆਪਾਂ ਤਿੰਨ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ ਯਾਰ ਇਹ ਵੀ।
ਤਿੰਨ ਅੱਸੀ ਦਾ, ਤਿੰਨ ਪੱਚੀ ਦਾ ਡਿਮਾਂਡ ਆ ਤੇਰੀ।
ਹਾਂ, ਪਚੱਤਰ ਦਾ ਕਰਦੇ, ਪੰਜਾਹ ਹਜ਼ਾਰ ਡਾ ਦੇ ਯਾਰ, ਹੋਰ ਦੱਸ।
ਦੋ ਪਝੱਤਰ ਦਾ, ਦੋ ਲੱਖ ਪਝੱਤਰ ਹਜ਼ਾਰ ਦਾ ਲੈ ਜਾਓ।
ਹਾਂ, ਦੋ ਲੱਖ ਪਚੱਤਰ ਹਜ਼ਾਰ ਦਾ ਫਸਟ ਪਾਰਟੀ ਦਾ ਟਰੈਕਟਰ ਹੈ, ਮਾਨਸਾ ਨੰਬਰ ਹੈ।
ਠੀਕ ਹੈ, ਦੋ ਪਝੱਤਰ ਦਾ ਲੈ ਜਾਓ, ਮਾਨਸਾ ਦਾ ਨੰਬਰ ਆ, ਪੰਜਾਹ ਹਜ਼ਾਰ ਮਾਨਤਾਨ ਹੋ ਜੂ ਹਾਲੈਂਡ ਦੇ ਵਿੱਚੋਂ। ਦੋ ਹਜ਼ਾਰ ਇੱਕ ਮਾਡਲ, ਕਿਰਲੋਸਕਰ ਇੰਜਨ, ਸਵਰਾਜ ਅੱਠ ਸੌ ਪਚਵੰਜਾ ਖੜਾ। ਇਹਦੇ ਬਾਰੇ ਪਾਈ ਚੱਲਣਾ।
ਇਹ ਵੀ ਬਾਈ ਇਹਦੇ ਚਾਰੇ ਟਾਇਰ ਨਵੇਂ ਆ, ਪੰਜਾਬ ਨੰਬਰ ਹੈ।
ਠੀਕ ਹੈ, ਪੀਵੀ ਨੰਬਰ ਆ, ਚਾਰੇ ਟਾਇਰ ਨਵੇਂ ਆ, ਛੇ ਝਰੀ ਚ ਆ ਗਿਆ, ਛੇ ਝਰੀ ਦੇ ਵਿੱਚ ਆ।
ਠੀਕ, ਛੇ ਝੀਰੀ ਚ ਆ ਗਿਆ ਬਾਈ। ਇੰਜਨ ਗੇਅਰ ਦਾ ਪੂਰਾ ਓਕੇ ਹੈ।
ਠੀਕ ਹੈ,
ਠੀਕ ਹੈ, ਮਗਰਾੜਾਂ ਦੀ ਮਾੜੀ ਮੋਟੀ ਹਲਕੀ ਫੁਲਕੀ ਟਾਚਿੰਗ ਕਰਾਈ ਆ, ਬੰਪਰ ਪੇਂਟ ਕਰਾ ਕੇ ਦੇਵਾਂਗੇ।
ਠੀਕ ਹੈ,
ਇਹ ਆਈ ਆ ਟਰੈਕਟਰ ਇਹ।
ਠੀਕ ਹੈ, ਹਜੇ ਆਈ ਆ, ਜਿਵੇਂ ਕਿਹਦੀ ਆਇਆ ਆ ਤੁਹਾਨੂੰ ਦਿਖਾਤਾ।
ਹਾਂ, ਬੰਪਰ ਬੰਪਰ ਪੇਂਟ ਬੰਪਰ ਪੇਂਟ ਕਰਾ ਕੇ ਦੇਵਾਂਗੇ।
ਹਾਂ,
ਇਹਦੀ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਸਤਨਾਮ।
ਕਿੰਨੇ ਦਾ ਹੋ ਜੂ?
ਇਹ ਆਪਾਂ ਸਵਾ ਦੋ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, ਟਾਇਰ ਨਵੇਂ।
ਟਾਇਰ ਨਵੇਂ ਤੇ ਸਵਾ ਦੋ ਲੱਖ ਦਾ ਲੈ ਜਿਓ।
ਠੀਕ ਹੈ, ਐ ਨਹੀਂ ਕਹਿਣਾ ਆਪਾਂ ਵਿੱਚ ਜਿਵੇਂ ਵੀਡੀਓ 'ਚ ਕਹਿੰਦਾ ਨਹੀਂ ਹੁੰਦੇ ਵੀ ਆਫਰ ਲਾਤੀ ਸਵਾ ਦੋ ਲੱਖ ਦਾ, ਇਹ ਆਪਾਂ ਰੇਟ ਕਰਕੇ ਹੀ ਦੇਣਾ ਸਵਾ ਦੋ ਲੱਖ ਰੁਪਏ।
ਹਾਂ ਹਾਂ ਹਾਂ, ਠੀਕ ਹੈ, ਰੇਟ ਕਰਕੇ ਸੱਤੀ ਤੀਹ
ਠੀਕ ਹੈ ਜੀ। ਹਾਂ, ਛੱਤੀ ਤੀਹ ਦਸ ਮਾਡਲ ਹੈ, ਪਲੱਸ ਵਾਲਾ, ਪਚਵੰਜਾ ਐਚਪੀ ਵਾਲਾ, ਠੀਕ ਹੈ।
ਦਸ ਮਾਡਲ, ਪਚਵੰਜਾ ਐਚਪੀ ਵਾਲਾ ਆ ਗਿਆ, ਪਲੱਸ ਵਾਲਾ।
ਚਾਰੇ ਟਾਇਰ ਨਵੇਂ ਆ ਬਾਈ ਇਹਦੇ।
ਠੀਕ ਹੈ।
ਟਰੈਕਟਰ ਸਾਰਾ ਓਰੀਜਨਲ ਹੈ, ਕੱਲੇ ਮਗਰਾੜਾਂ ਦੀ ਟੱਚਿੰਗ ਆ ਬਾਈ ਇਹਦੇ।
ਕੱਲੇ ਮਗਰਿਆੜਾਂ ਦੀ ਟੱਚਿੰਗ ਆ ਮਿੱਤਰੋ, ਟਰੈਕਟਰ ਭਰਿਆ।
ਹਾਂ, ਉਹ ਵੀ ਰੰਗ ਪਰਦਾ।
ਨੰਬਰ ਪੰਜਾਹ ਵੀ ਹੈ ਇਹ, ਬਠਿੰਡੇ ਦਾ ਨੰਬਰ ਆ ਤੇ ਟਰੈਕਟਰ ਪਿਆ ਪੂਰਾ ਚੰਗਾ ਤੇ ਟੱਚਿੰਗ ਆ ਯਾਰ, ਮਗਰਿਆੜ ਪਏ ਵੀ ਨਵੇਂ ਵਰਗੇ ਆ।
ਨੰਬਰ ਬਠਿੰਡਾ ਬਾਈ, ਫਸਟ ਪਾਰਟੀ ਦਾ ਬਾਈ। ਸਵਾਲ ਵੀ ਨਹੀਂ ਕਹਿੰਦਾ ਹੁੰਦਾ ਆਹ ਇੰਜਣ ਉਂਜਣ ਦੀ ਤਾਂ ਸਤਨਾ ਫੁੱਲ ਰੰਗ ਹੈ, ਕੱਲੇ ਮਗਰਾੜਾ ਮਗਰਾੜਾ ਦੇ ਪਾਚਿੰਗ ਹੋਈ ਹੈ।
ਠੀਕ ਹੈ।
ਠੀਕ ਹੈ ਜੀ।
ਕਰੀਪਰ ਗੇਅਰ ਚ ਆ ਗਿਆ, ਬਾਕੀ ਤਿੰਨ ਸਪੀਡ ਦੇ ਵਿੱਚ ਆ ਗਿਆ, ਦੋ ਸਪੀਡ ਦੇ ਵਿੱਚ ਆ।
ਕਰੀਪਰ ਗੇਅਰ ਚ ਨਹੀਂ, ਕਰੀਪਰ ਗੇਅਰ ਚ ਨਹੀਂ ਵੀਰੇ, ਇਹ ਟੂ ਸਪੀਡ ਹੈ। ਹਾਂ, ਟੂ ਸਪੀਡ ਦੇ ਵਿੱਚ ਹੈ।
ਠੀਕ ਹੈ, ਦੋ ਸਪੀਡ ਦੇ ਵਿੱਚ ਆ, ਦਸ ਮਾਡਲ ਆ ਤੇ ਕੰਡੀਸ਼ਨ ਦਾ ਪਿਆ ਪੂਰਾ ਚੰਗਾ।
ਹਾਂ, ਇਹਦਾ ਪੂਰਾ ਚਾਰ ਲੱਖ ਪੂਰਾ ਚਾਰ ਲੱਖ ਰੁਪਇਆ ਡਿਮਾਂਡ ਆ ਵੀਰੇ ਦੀ।
ਕਿੰਨੇ ਦਾ ਹੋ ਜੂ ਇਹ?
ਆਪਾਂ ਇਹ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਸਤਨਾਮ ਟਰੈਕਟਰ ਦੇ ਦਾਂ।
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਲੈ ਜਿਓ। ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਤੁਹਾਡਾ ਵਿੱਚ ਕਟਵਾ ਦਾਂਗੇ। ਜਦੋਂ ਤੁਸੀਂ ਤਲਵੰਡੀ ਸਾਬੋ ਆਉਂਗੇ ਯਾਰ, ਚੌਂਕ ਦੇ ਬਿਲਕੁਲ ਸਾਹਮਣੇ ਟਰੈਕਟਰ ਖੜੇ ਹੁੰਦੇ ਆ ਬਾਈ ਦੇ।
ਸਾਹਮਣੇ, ਜਮਾ ਸਾਹਮਣੇ, ਪਹਿਲਾ ਪਹਿਲਾ।
ਉਹ ਸਾਹਮਣੇ ਚੌਂਕ ਤੇ ਮਾਰਦੇ ਕੈਮਰਾ, ਉਧਰ ਚੌਂਕ ਆ ਗਿਆ, ਇਧਰਲੇ ਪਾਸੇ ਟਰੈਕਟਰ ਆ ਗਏ ਇਹਦੇ।
ਹਾਂ, ਚੁਰਾਨਵੇਂ ਸੱਤ ਸੌ ਅਠਾਸੀ ਸਤੱਤਰ ਜ਼ੀਰੋ ਇਕੱਤੀ।
ਤੇ ਮੋਬਾਈਲ ਨੰਬਰ ਮੰਗਲ ਕਿੰਨਾ? ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਮੰਗਲ ਬਾਈ ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।